ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਹਦੇ ਤਹਿਤ ਔਰ ਜਿਹੜਾ 15 ਅਗਸਤ ਵਾਸਤੇ ਸਿਕਿਉਰਿਟੀ ਮੀਜਰਜ਼ ਲੈ ਰਹੇ ਆ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ ਉਹ ਡਿਸਮੈਂਟਲ ਕੀਤਾ ਹੈ ਬਸਟ ਕੀਤਾ ਹੈ ਸੱਤ ਸਫਿਸਟੀਕੇਟਿਡ ਪਿਸਟਲ ਫੜੇ ਗਏ ਇਹਦੇ ਵਿੱਚ ਔਰ ਚਾਰ ਇਹ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਹੋਏ ਨੇ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਸਾਰੇ ਬੜੇ ਸਫਿਸਟੀਕੇਟਿਡ ਵੈਪਨ ਨੇ ਦੋ ਹੈਗੇ PX5 9mm ਦੇ ਦੋ ਗਲੌਕ ਨੇ 9mm ਔਰ ਤਿੰਨ ਹੈਗੇ .30 ਬੋਰ ਦੇ ਜਿਹੜੇ ਕ੍ਰਾਸ ਦੀ ਬਾਰਡਰ ਆ ਰਹੇ ਨੇ ਕੀ ਬੋਰ ਦੇ ਪਿਸਟਲ ਔਰ ਇਹਨਾਂ ਕੁ ਸ਼ਾਰਟਜਿਸ ਨੇ ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲਰ ਹੈਗਾ ਇੱਕ ਸ਼ਾ ਨਾਂ ਦਾ ਉਹਦੇ ਥਰੂ ਇਹ ਕਨਸਾਈਨਮੈਂਟ ਭੇਜੀ ਗਈ ਹੈ ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਦਾਉਕੇ ਪਿੰਡ ਹੈ ਥਾਣਾ ਕਰਿੰਡਾ ਅਮਰਸਰ ਰੂਰਲ ਦੇ ਵਿੱਚ ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ ਹੈ ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ ਜੋ ਕਿ ਰਾਜਾ ਸੰਸੀ ਅਮਰਸਰ ਰੂਨ ਦਾ ਰਹਿਣ ਵਾਲਾ ਇਹ ਦੋਨੋਂ ਕਨਸਾਈਨਮੈਂਟਸ ਉੱਤੇ ਚੁੱਕਦੇ ਆ ਇਹ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ ਸਮਗਲਰ ਉਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਪੁਰਾਣੀ ਜਗ੍ਹਾ ਤੁਹਾਨੂੰ ਕੋਈ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ ਉਹ ਹੈਗਾ ਪ੍ਰਤਾਪ ਸਿੰਘ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕੁੱਲ ਗੜੀ ਦਾ ਇਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ ਤੇ ਉਹਦਾ ਇੱਕ ਹੋਰ ਰਿਲੇਟਿਵ ਆ ਸਰਬਜੀਤ ਬੱਬਲ ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ ਦੇਬੀ ਵਾਲਾ ਬਾਜ਼ਾਰ ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਦੀ ਵੀ ਕਨਸਾਈਨਮੈਂਟ ਇਹਨਾਂ ਨੇ ਪੁਸ਼ਪਿਸਟਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ ਤੋਂ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ ਜਿਹਦੀ ਰੈਨਵਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ ਆਪਣੇ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਬਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸਪੈਸਟੀਫਿਕੇਟ ਤੇ ਨਵੇਂ ਹਥਿਆਰ ਨੇ ਤੇ ਇਹਦੇ ਵਿੱਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਵਾਂਟਣੇ ਸੀਗੇ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਹਦੇ ਨਾਲ ਨੁਕਸਾਨ ਹੋ ਸਕਦਾ ਇਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਹਾਂ ਜੋ ਆਕਾਸ਼ ਦੀਪਕਾਸ਼ ਹੈ ਇਹਦੇ ਤੋਂ ਇਹ ਗੱਲ ਪੁੱਛ ਕੇ ਚਾਹੀ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕਨਸਾਈਨਮੈਂਟਸ ਹੀਰੋਇਨ ਦੀਆਂ ਇਹ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹ ਲੋਕ ਕੌਣ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਪਿਸਟਲਸ ਦੀ ਜਿਹੜੀ ਪ੍ਰਾਈਸ ਹੈ ਈ ਉਹਨਾਂ ਨੇ ਮقرਰ ਕੀਤੀ ਪਾਕਿਸਤਾਨ ਸਮਗਲਰ ਕਿਦਾਂ ਉਹ ਹਵਾਲਾ ਰਾਹੀਂ ਵਾਪਸ ਜਾਣੀ ਸੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾ